ਥਾਣਿਆਂ ਤੇ ਹੋਏ ਹਮਲੇ ਤੋਂ ਬਾਅਦ ਪੁਲਿਸ ਚੌਕਸ ਦੇ ਵਿੱਚ। ਜੀ ਹਾਂ, ਥਾਣਿਆਂ ਦੇ ਹਮਲੇ ਤੋਂ ਬਾਅਦ ਪੁਲਿਸ ਚੌਕਸ। ਗੁਰਾਇਆ ਦੇ ਵਿੱਚ ਦੇਰ ਰਾਤ ਨਾਈਟ ਡੋਮੀਨੇਸ਼ਨ ਚੈਕਿੰਗ, ਥਾਣਿਆਂ ਦੇ ਬਾਹਰ ਅ, ਪੂਰੀ ਲਾਈਟਨਿੰਗ, ਸੀਸੀਟੀਵੀ ਬੰਕਰ ਸਮੇਤ ਹੋਰ ਪੁਖਤਾ ਪ੍ਰਬੰਧ ਕੀਤੇ ਗਏ। DIG ਵੱਲੋਂ ਚੈਕਿੰਗ ਕੀਤੀ ਗਈ। ਤਾਂ ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਦੇ ਹੁਕਮਾਂ ਤੇ ਜਿਹੜੀ ਚੈਕਿੰਗ ਜਾਰੀ ਕੀਤੀ ਗਈ ਹੈ, ਤਾਂ ਅ, ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਸਮਾਂ ਦੇ ਵਿੱਚ ਥਾਣਿਆਂ ਦੇ ਬਾਹਰ ਹੋ ਰਹੇ ਅਜਿਹੇ ਅ, ਤਾਬੜਤੋੜ ਹਮਲਿਆਂ ਨੂੰ ਲੈ ਕੇ ਹੁਣ ਪੁਲਿਸ ਚੌਕਸ ਦੇ ਵਿੱਚ ਆ ਗਈ ਹੈ, ਜਿਸ ਦੇ ਚੱਲਦੇ ਗੁਰਾਇਆ ਦੇ ਵਿੱਚ ਦੇਰ ਰਾਤ ਨਾਈਟ ਡੋਮੀਨੇਸ਼ਨ ਚੈਕਿੰਗ, ਥਾਣਿਆਂ ਦੇ ਬਾਹਰ ਪੂਰੀ ਤਰ੍ਹਾਂ ਲਾਈਟਨਿੰਗ, ਸੀਸੀਟੀਵੀ ਕਿਹੜੇ ਚੱਲ ਰਹੇ ਨੇ, ਕਿਹੜੇ ਨਹੀਂ, ਉਸ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਝ ਕੁ ਦਿਨਾਂ ਪਹਿਲਾਂ ਹੀ ਤਿੰਨ ਬਦਮਾਸ਼ਾਂ ਦੀ ਐਨਕਾਊਂਟਰ ਹੋਏ ਨੇ ਯੂਪੀ ਦੇ ਵਿੱਚ, ਜਿਨ੍ਹਾਂ ਦੇ ਹਮਲੇ ਦੇ ਵਿੱਚ ਹੱਥ ਦੱਸਿਆ ਜਾ ਰਿਹਾ ਸੀ। ਤਾਂ ਸੀਸੀਟੀਵੀ ਵੀ ਜਿਹੜੀ ਸਾਹਮਣੇ ਆਈ ਸੀ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਲਹਾਲ ਦੱਸਿਆ ਜਾ ਰਿਹਾ ਕਿ ਡੀਜੀਪੀ ਗੌਰਵ ਯਾਦਵ ਦੇ ਹੁਕਮਾਂ ਤੇ ਅ, ਜਾਰੀ ਕੀਤੀ ਗਈ ਹੈ ਚੈਕਿੰਗ। ਤਾਂ ਗੁਰਾਇਆ ਦੇ ਵਿੱਚ ਰਾਤ ਨਾਈਟ ਡੋਮੀਨੇਸ਼ਨ ਚੈਕਿੰਗ, ਥਾਣਿਆਂ ਦੇ ਬਾਹਰ ਪੂਰੀ ਤਰ੍ਹਾਂ ਲਾਈਟਨਿੰਗ, ਬੰਕਰ ਸਮੇਤ ਹੋਰ ਪੁਖਤਾ ਅ, ਪ੍ਰਬੰਧ ਕੀਤੇ ਗਏ ਨੇ। ਤਾਂ ਤੁਸੀਂ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਇਹ ਰੇਂਜ ਲੈਵਲ ਤੇ ਅਸੀਂ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਪਲਾਨ ਕੀਤੀ ਹੈ, ਜਿਹਦੇ ਵਿੱਚ ਕਿ ਤਿੰਨੋਂ ਐਸਐਸਪੀ ਸਾਡੇ ਹੁਸ਼ਿਆਰਪੁਰ, ਜਲੰਧਰ ਰੂਰਲ ਔਰ ਕਪੂਰਥਲਾ ਦੇ ਐਸਐਸਪੀਜ਼ ਬਾਹਰ ਹੈ। ਅ, ਪੂਰੀ ਰੇਂਜ ਦੇ ਵਿੱਚ ਤਕਰੀਬਨ ਸੌ ਦੇ ਕਰੀਬ ਨਾਕੇ ਲੱਗੇ ਹੋਏ ਹੈ, ਸੌ ਦੇ ਕਰੀਬ ਪੈਟਰੋਲਿੰਗ ਪਾਰਟੀਆਂ ਹੈਗੀਆਂ ਔਰ ਇੱਕ ਹਜ਼ਾਰ ਪੁਲਿਸ ਮੁਲਾਜ਼ਮ ਬਾਹਰ ਹੈਗੇ, ਹਲਕਾ ਜੀਓਜ਼ ਔਰ ਐਸਪੀਜ਼ ਬਾਹਰ ਹੈ। ਇਹ ਜਿਹੜਾ ਪ੍ਰੀਵੇਲਿੰਗ ਸਿਕਿਉਰਿਟੀ ਸਿਨੈਰੀਓ ਨੂੰ ਦੇਖਦੇ ਹੋਏ ਅਸੀਂ ਇਹ ਰੂਟੀਨ ਚ ਨਾਈਟ ਚੈਕਿੰਗ ਹੁੰਦੀ ਹੈ, ਲੇਕਿਨ ਅੱਜ ਸਪੈਸ਼ਲ ਚੈਕਿੰਗ ਦੇ ਵਿੱਚ ਜਿਹੜੀ ਹੈਗੀ ਹਜ਼ਾਰ ਦੇ ਕਰੀਬ ਮੁਲਾਜ਼ਮ ਔਰ ਅ, ਥਾਣਿਆਂ ਦੀ ਸਿਕਿਉਰਿਟੀ ਚੈਕਿੰਗ ਕੀਤੀ ਗਈ ਹੈ, ਜਿਹਦੇ ਵਿੱਚ ਕਿ ਗੁਰਾਇਆ ਅ, ਹੋ ਗਿਆ, ਉਸ ਤੋਂ ਪਹਿਲਾਂ ਦਸਾਂਝ ਪੁਲਿਸ ਚੌਂਕੀ ਨੂੰ ਵਿਜ਼ਿਟ ਕੀਤਾ ਗਿਆ। ਇੱਥੇ ਲਾਈਟਿੰਗ ਅਰੇਂਜਮੈਂਟ, ਇਹਨਾਂ ਦੀ ਐਸਓਪੀ ਹੈਗੀ ਹੈ, ਅਗਰ in case of any emergency ਔਰ in case of any attack, ਤਾਂ ਇਹ ਇਹਨਾਂ ਦੀ ਡਰਿਲ ਹੈਗੀ ਹੈ, ਜਿਹਦੇ ਵਿੱਚ ਕਿ ਹੂਟਰ ਵੱਜਦਾ ਔਰ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਆਪਣੀ ਪੋਜੀਸ਼ਨਸ ਲੈਂਦੇ ਆ ਔਰ ਪੰਦਰਾਂ ਤੋਂ ਵੀਹ ਪਰਸੈਂਟ ਜਿਹੜੀ ਹੈਗੀ ਪੁਲਿਸ ਫੋਰਸ ਥਾਣੇ ਦੀ, ਉਹ ਥਾਣੇ ਦੇ ਵਿੱਚ ਹਾਜ਼ਰ।
ਸਰ, ਪਿਛਲੇ ਦਿਨਾਂ ਜੀ ਗੁਰਦਾਸਪੁਰ ਦੇ ਵਿੱਚ ਜਿਵੇਂ ਅਟੈਕ ਹੋਇਆ, ਉਹਨੂੰ ਲੈ ਕੇ ਹੁਣ ਕੀ ਕੁਝ ਹੋਰ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧਾਂ ਨੂੰ ਅ, ਕੀਤਾ ਜਾ ਰਿਹਾ?
ਜਿਵੇਂ ਕਿ ਮੈਂ ਕਿਹਾ ਕਿ ਵੀਹ ਪਰਸੈਂਟ ਪੁਲਿਸ ਫੋਰਸ ਥਾਣੇ 'ਚ ਹਾਜ਼ਰ ਰਹੇਗੀ, ਪ੍ਰੋਪਰ ਲਾਈਟਿੰਗ ਥਾਣੇ ਦੀ, ਪ੍ਰੋਪਰ ਅਸਲਾ ਹਰ ਅ, ਪੁਲਿਸ ਮੁਲਾਜ਼ਮ ਕੋਲ, ਸੀਸੀਟੀਵੀ ਕੈਮਰਾ ਔਰ ਅ, ਥਾਣੇ ਦੇ ਬਾਹਰ ਹੀ ਜਿਹੜੀ ਹੈਗੀ ਹੈ ਉਹ ਚੇਜ਼ ਵਹੀਕਲ, ਕਿਊਆਰਟੀ ਟੀਮਸ ਔਰ ਰਾਤ ਨੂੰ ਸ਼ੱਕੀ ਬੰਦੇ ਰਾਉਂਡ ਅਪ ਕਰਨੇ, ਇਹ ਸਾਰਾ ਜਿਹੜਾ ਪ੍ਰੋਸੈਸ ਹੈ ਪਿਛਲੇ ਅ, ਤਕਰੀਬਨ ਇੱਕ ਮਹੀਨੇ ਤੋਂ ਇਹ ਚੱਲ ਰਿਹਾ ਹੈ।
ਹੂੰ ਕ੍ਰਾਈਮ ਨੂੰ ਲੈ ਕੇ ਸਰ ਕੀ ਕੁਛ ਖਾਸ ਹਦਾਇਤਾਂ?
ਕ੍ਰਾਈਮ ਨੂੰ ਲੈ ਕੇ ਸਾਡੇ ਅ, ਜਲੰਧਰ ਰੂਰਲ ਐਸਐਸਪੀ ਹਰਕਮਲ ਖੱਕ ਨੇ ਬੜਾ ਵਧੀਆ ਕੰਮ ਕੀਤਾ। ਪ੍ਰੀਵੈਂਟਿਵ ਐਕਸ਼ਨ ਦੇ ਵਿੱਚ ਅਸੀਂ ਬਿਲੀਵ ਕਰਦੇ ਹਾਂ, ਹਿਸਟਰੀ ਸ਼ੀਟਸ ਬਹੁਤ ਖੁੱਲੀਆਂ ਹੈਗੀਆਂ, ਬੇਲ ਆਊਟ ਕ੍ਰਿਮੀਨਲਸ ਚੈੱਕ ਕੀਤੇ ਹੈ ਔਰ ਫਿਲੌਰ, ਅ, ਖਾਸ ਕਰ ਫਿ- ਫਿਲੌਰ ਡੀਐਸਪੀ ਨੇ ਪਿੱਛੇ ਜਿਹੇ ਕਾਫੀ ਸਨੈਚਰਸ ਔਰ ਗੈਂਗਸ ਫੜੇ ਹੈ, ਜਿਹਦੇ ਵਿੱਚ ਕਿ ਅ, ਉਹਨਾਂ ਨੂੰ ਉਹਨਾਂ ਤੋਂ ਰਿਕਵਰੀਜ਼ ਹੋਈਆਂ ਔਰ ਅ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਈ।